ਤੇਰੇ ਭਾਈਆਂ ਨਾਲ ਪੈ ਗਈ ਦੁਸ਼ਮਣੀ, ਤੇਰੇ ਨਾਲ ਪੈ ਗਈ ਯਾਰੀ। ਪੰਜ ਭਾਈ ਇੱਕ ਬਾਪੂ ਤੇਰਾ, ਰਿਸ਼ਤੇਦਾਰੀ ਭਾਰੀ ਨੀ। ਜੇ ਤੈਥੋਂ ਨਹੀਂ ਨਿਭਦੀ ਹੁਣ ਛੱਡ ਦੇ ਵੈਰ ਨੇ।
ਨਾ ਬਾਬਾ ਨਾ।
ਤੂੰ ਛੱਡ ਦੇ ਵੈਰ ਨੇ ਯਾਰੀ, ਜੇ ਤੈਥੋਂ ਨਹੀਂ ਨਿਭਦੀ ਛੱਡ ਦੇ ਵੈਰ ਨੇ ਯਾਰੀ।
ਸਾਰੀ ਦੁਨੀਆ ਵੈਰੀ ਹੋ ਗਈ, ਅੱਖਾਂ ਜਦੋਂ ਦੀਆਂ ਲੜੀਆਂ। ਆਉਂਦਾ ਜਾਂਦਾ ਦੇਖ ਕੇ ਤੈਨੂੰ ਆਂਢ ਗਵਾਂਢੋਂ ਸੜੀਆਂ। ਤੂੰ ਛੱਡ ਦੇ ਭਾ ਮਿੱਤਰਾ, ਦੇਖਣ ਕੁੜੀਆਂ, ਦੇਖਣ ਕੁੜੀਆਂ ਖੜੀਆਂ। ਤੂੰ ਛੱਡ ਦੇ ਭਾ ਮਿੱਤਰਾ, ਦੇਖਣ ਕੁੜੀਆਂ ਖੜੀਆਂ।
ਪੁੱਤ ਜੱਟਾਂ ਦਾ ਘੱਟ ਨਹੀਂ ਕਰਦਾ, ਛੱਡੂ ਕਢਾ ਕੇ ਲੀਕਾਂ। ਵਿੱਚ ਜੇਲ੍ਹ ਦੇ ਮਿਲ ਲਈ ਆ ਕੇ, ਕਰੀ ਨਾ ਬੈਠ ਉਡੀਕਾਂ। ਜੇ ਯਾਰ ਤੇਰਾ ਬੰਨਿਆ ਗਿਆ ਭੁਗਤੇਂਗੀ ਆਪੇ।
ਓਏ ਹੋਏ ਹੋਏ।
ਤੂੰ ਭੁਗਤੇਂਗੀ ਆਪ ਤਰੀਕਾਂ, ਜੇ ਯਾਰ ਤੇਰਾ ਬੰਨਿਆ ਗਿਆ ਭੁਗਤੇਂਗੀ ਆਪ ਤਰੀਕਾਂ।